ਕੈਪਟਨ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਾਡੇ ਹੱਕ, ਸਾਡੇ ਹੱਕ, ਮੋਦੀ ਸਰਕਾਰ ਮੁਰਦਾਬਾਦ।
ਇਹ ਸਾਡਾ ਲਗਾਤਾਰ ਸਾਰੇ ਪੰਜਾਬ ਦੇ ਵਿੱਚ, ਉਹ ਤਾਂ ਐਂ ਕਹਿ ਲਓ ਵੀ ਦੋ ਮਹੀਨਿਆਂ ਤੋਂ ਲਗਾਤਾਰ ਚੱਲ ਰਿਹਾ, ਪਰ ਇੱਕ ਤਰੀਕ ਤੋਂ ਲੈ ਕੇ ਅੱਜ ਤੱਕ ਅਠਾਰ੍ਹਵੇਂ ਦਿਨ ਅਸੀਂ ਇਸ ਮੋਰਚੇ ਦੇ ਵਿੱਚ ਆ। ਇਸ ਕਰਕੇ ਨਵੀਂ ਗੱਲ ਤਾਂ ਇਹ ਹੈ ਵੀ ਕੱਲ੍ਹ ਨੂੰ ਇੱਥੋਂ ਦੀ ਕਾਂਗਰਸ ਸਰਕਾਰ, ਸੂਬੇ ਦਾ ਮੁੱਖ ਮੰਤਰੀ ਇਹ ਕਹਿੰਦਾ ਵੀ ਮੈਂ ਇੱਕ ਇਹੋ ਜਿਹਾ ਕਾਨੂੰਨ ਲੈ ਕੇ ਆ ਰਿਹਾ ਜਿਹੜਾ ਉਹ ਤਿੰਨ ਕਾਨੂੰਨਾਂ ਨੂੰ ਬੇਅਸਰ ਕਰੂਗਾ, ਜਿਹੜੇ ਪੰਜਾਬ ਦੇ ਕਿਸਾਨ ਹੈ ਉਹਨਾਂ ਨੂੰ ਸਹਾਈ ਹੋਊਗਾ। ਇਸ ਕਰਕੇ ਅਸੀਂ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਵੱਲ ਵਹੀਰਾ ਕੱਤਾਂਗੇ, ਚੰਡੀਗੜ੍ਹ ਵੱਲ ਵੱਡੀ ਗਿਣਤੀ ਜਾਵਾਂਗੇ। ਜਿਹੜੇ ਸਾਡੇ ਮੋਰਚੇ ਪੰਜਾਬ ਚੱਲਦੇ ਹੈ, ਜਿਹੜੇ ਤਕਰੀਬਨ ਸਵਾ ਸੌ ਦੇ ਏੜ ਗੇੜ ਹੈ, ਉਹ ਸਾਰੇ ਇਉਂ ਚੱਲਣਗੇ। ਉਹ ਇਸ ਵਾਸਤੇ ਜਾਵਾਂਗੇ ਤਾਂ ਕਿ ਮੁੱਖ ਮੰਤਰੀ ਸਾਹਿਬ ਜਿਹੜੀ ਗੱਲ ਕਹਿੰਦੇ ਹੈ ਕਿ ਉਹ ਕਹਿਣੀ ਕਰਨੀ ਤੇ ਪੂਰੇ ਉਤਰਦੇ ਹੈ। ਇਸ ਕਰਕੇ ਅਸੀਂ ਵੱਡੀ ਗਿਣਤੀ ਲੈ ਕੇ ਚੰਡੀਗੜ੍ਹ ਕੱਲ੍ਹ ਨੂੰ ਪੁੱਜਾਂਗੇ। ਦੇਖੋ, ਗੱਲ ਇਹ ਹੈ, ਇਹ ਕੰਮ ਹੈ ਸਰਕਾਰਾਂ ਦਾ। ਸਰਕਾਰ ਮਤਾ ਪਾਉਂਦੀ ਹੈ, ਉਸ ਤੋਂ ਬਾਅਦ ਰਾਸ਼ਟਰਪਤੀ ਨੂੰ ਉਹਦੇ ਉੱਤੇ ਸਾਈਨ ਕਰਨੇ ਹੁੰਦੇ ਹੈ। ਇਹ ਗੱਲ ਤਾਂ ਉਹਨਾਂ ਜਮਾਤਾਂ ਦੀ ਹੈ, ਕਿਉਂਕਿ ਅਸੀਂ ਕਾਂਗਰਸ ਨੂੰ ਇਹ ਮੰਨਦੇ ਹਾਂ ਵੀ ਪਹਿਲੀ ਵਾਰ ਕਾਂਗਰਸ ਵੱਡੀ ਦੋਸ਼ੀ ਹੈ ਜਿਹੜੀ ਉੱਨੀ ਸੌ ਇਕਾਨਵੇਂ ਦੇ ਵਿੱਚ ਨਰਸਿਮਹਾ ਰਾਓ ਸਰਕਾਰ ਸਮੇਂ ਇਹ ਸਾਰੀਆਂ ਨੀਤੀਆਂ ਲੈ ਕੇ ਆਈ ਹੈ। ਇਹ ਉਹ ਨੀਤੀਆਂ ਦੀ ਰੋਸ਼ਨੀ ਹੈ ਸਾਰੀਆਂ ਜਿਹੜੀ ਇਹ ਅੱਜ ਲਾਗੂ ਕਰ ਰਹੇ ਹੈ। ਇਸ ਕਰਕੇ ਉਹ ਜੇ ਉੱਠ ਤੋਂ ਛਾਲਣੀ ਲਾ ਲੈਣਗੇ, ਅਸੀਂ ਇਸ ਗੱਲ ਨੂੰ ਬੜਾ ਫਰਕ ਨਹੀਂ ਸਮਝਦੇ, ਕਿਉਂਕਿ ਫਰਕ ਤਾਂ ਫੇਰ ਹੋਣਾ ਹੈ ਜਦੋਂ ਜੇ ਸਾਰੇ ਲੋਕਾਂ ਨੂੰ ਜਿਹੜੀ ਗੱਲ ਨੇ ਪ੍ਰਭਾਵਿਤ ਕਰਨਾ ਹੈ, ਜਿਹੜੀਆਂ ਵੱਡੀਆਂ ਕੰਪਨੀਆਂ ਨੂੰ ਲਿਆ ਕੇ ਸਾਡੀ ਜ਼ਮੀਨ ਖੋਹ ਕੇ ਸਾਡੀ ਜ਼ਮੀਨ ਤੋਂ ਵਾਂਝੇ ਕਰਨਾ ਹੈ, ਉਹ ਗੱਲ ਉਦੋਂ ਤੱਕ ਨਹੀਂ ਮੁੱਕਣੀ ਜਦੋਂ ਤੱਕ ਉਹ ਕਾਨੂੰਨ ਰੱਦ ਨਹੀਂ ਹੁੰਦੇ। ਜਿਵੇਂ ਅਸ਼ਵਨੀ ਸਮਰੇ ਸ਼ਰਮੇ ਦੀ ਗੱਡੀ ਦੀ ਗੱਲ ਹੈ, ਗੱਡੀ ਭੰਨੀ ਹੈ, ਜਾਂ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਪੱਚਰੇ ਪਾੜਨ ਦੀ ਗੱਲ ਹੈ, ਜਾਂ ਖਾਲਿਸਤਾਨ ਦੇ ਕਿਤੇ ਨਾਅਰੇ ਲਿਖਣ ਦੀ ਗੱਲ ਹੈ, ਆਪਣੀ ਜਥੇਬੰਦੀ ਸਮਝਦੀ ਹੈ ਕਿ ਇਹ ਜਥੇਬੰਦੀ ਜਿਹੜਾ ਘੋਲ ਅਸੀਂ ਲੜ ਰਹੇ ਹਾਂ, ਨਾ ਇਹ ਕਿਸੇ ਧਰਮ ਦਾ ਹੈ, ਨਾ ਇਹ ਕਿਸੇ ਜਾਤ ਦਾ ਹੈ, ਇਹ ਜਮਾਤੀ ਘੋਲ ਹੈ। ਇਸ ਕਰਕੇ ਅਸੀਂ ਜਮਹੂਰੀਅਤ ਦੇ ਵਿੱਚ ਤਰੀਕਿਆਂ ਨਾਲ ਹੀ ਘੋਲ ਲੜਾਂਗੇ ਤੇ ਘੋਲ ਨੂੰ ਉਸ ਗੱਲ ਤੱਕ ਪਹੁੰਚਾਵਾਂਗੇ। ਜਮਹੂਰੀਅਤ ਤਰੀਕਿਆਂ ਨਾਲ ਹੀ ਜਿਹੜੀ ਘੋਲ ਦੀ ਕਾਮਯਾਬੀ ਹੈ ਹੋਊਗੀ। ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿੰਨੀਆਂ ਵੀ ਫੈ ਜਾਂ ਐਂ ਕਹਿ ਲਓ ਵੀ ਫੇਕ ਖਬਰਾਂ ਆਉਂਦੀਆਂ ਨੇ ਜਾਂ ਜਿੰਨਾ ਵੀ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਕਰੀ ਜਾਂਦੀ ਹੈ, ਸਾਡੀਆਂ ਜਥੇਬੰਦੀਆਂ ਪੂਰੀ ਇਸ ਗੱਲ ਤੋਂ ਸੁਹਿਰਦ ਨੇ। ਪੂਰਾ ਸਾਨੂੰ ਇਸ ਗੱਲ ਦਾ ਯਕੀਨ ਹੈ ਕਿ ਲੋਕ ਉਹਨਾਂ ਦੀਆਂ ਤੱਤੀਆਂ ਗੱਲਾਂ 'ਚ ਨਹੀਂ ਆਉਣਗੇ ਤੇ ਅਸੀਂ ਜਮਹੂਰੀਅਤ ਢੰਗ ਨਾਲ ਲੜਾਂਗੇ ਤੇ ਜਿੱਤ ਤੱਕ ਘੋਲ ਨੂੰ ਲੈ ਕੇ ਜਾਵਾਂਗੇ। ਐ ਨਹੀਂ ਵੀ ਅਪੀਲਾਂ ਕਰੇ ਤੋਂ ਮੰਨ ਜੂ। ਜੇ ਉਹ ਅਪੀਲਾਂ ਕਰੇ ਤੋਂ ਮੰਨ ਜਾਂਦਾ, ਨਾ ਉਹ ਅਸਤੀਫਾ ਦਿੰਦੀ, ਨਾ ਉਹਨਾਂ ਨੂੰ ਅਲਾਇੰਸ ਤੋੜਨ ਦੀ ਲੋੜ ਪੈਂਦੀ। ਉਹ ਲੋਕਾਂ ਦਾ ਏਕਾ ਜਿਹੜਾ ਸ- ਜਮਹੂਰੀਅਤ ਦੇ ਵਿੱਚ ਸਭ ਤੋਂ ਵੱਡਾ ਹੈ, ਕਿਉਂਕਿ ਇੱਥੇ ਰਾਜਾ ਕੋਈ ਵੱਡਾ ਨਹੀਂ, ਚਾਹੇ ਉਹ ਪ੍ਰਧਾਨ ਮੰਤਰੀ ਹੈ, ਚਾਹੇ ਉਹ ਮੁੱਖ ਮੰਤਰੀ ਹੈ। ਅਸਲ ਦੇ ਵਿੱਚ ਵੱਡੀ ਉਹ ਜਨਤਾ ਹੈ ਜਿਹੜੀ ਨੇ ਸਾਰਾ ਕੁਝ ਫੇਸ ਕਰਨਾ ਹੈ। ਇਸ ਕਰਕੇ ਅਸੀਂ ਅਪੀਲਾਂ ਪੂਲਾਂ ਕੋਈ ਅਪੀਲਾਂ ਨਹੀਂ ਕਰਦੇ। ਅਸੀਂ ਤਾਂ ਲੋਕਾਂ ਦੀ ਤਾਕਤ, ਲੋ- ਜੋ ਸੱਚ ਹੈ, ਉਹ ਜੋ- ਜੋ ਹਕੀਕਤ ਹੈ, ਉਹ ਕਰਾਉਣਾ ਚਾਹੁੰਦੇ ਹਾਂ ਤੇ ਅੱਜ ਨਹੀਂ, ਛੇ ਮਹੀਨਿਆਂ ਨੂੰ ਇਹ ਕਰਨਾ ਹੀ ਪਊਗਾ, ਇਹ ਤੋਂ ਬਿਨਾਂ ਸਰਨਾ ਨਹੀਂ। ਅਸੀਂ ਜਿਹੜੀ ਸਾਡੀ ਜਥੇਬੰਦੀ ਹੈ, ਇਹ ਪਾਰਲੀਮੈਂਟ ਕਿਸੇ ਪਾਰਟੀ ਦੇ ਵਿੱਚ ਨਹੀਂ ਆਉਂਦੀ, ਨਾ ਕਿਸੇ ਦੀ ਹਮਾਇਤ ਕਰਦੀ ਹੈ, ਨਾ ਸਾਡੀ ਸਟੇਜ ਤੇ ਕਿਸੇ ਨੂੰ ਅੱਗੇ ਹੈ। ਅਸੀਂ ਤਾਂ ਇਹ ਸਮਝਦੇ ਹਾਂ ਵੀ ਲੋਕਾਂ ਦੇ ਘੋਲ ਲੋਕ ਇਕੱਠੇ ਕਰਕੇ ਹੀ ਲੜੇ ਜਾ ਸਕਦੇ ਹੈ ਤੇ ਜਿੱਤੇ ਜਾ ਜਾ ਸਕਦੇ ਆ। ਅਸੀਂ ਇਸ ਗੱਲ 'ਚ ਵਿਸ਼ਵਾਸ ਕਰਦੇ ਹਾਂ। ਅ ਸਾਡੇ ਵਾਸਤੇ ਦੋ ਹਜ਼ਾਰ ਬਾਈ ਜਾਂ ਦੋ ਹਜ਼ਾਰ ਚੌਵੀ ਕੋਈ ਮਾਇਨੇ।
Sach Te Perha TV ਲਈ SATPAL GARG ਦੀ ਰਿਪੋਰਟ।